ਹੈਲੋ ਬਾਈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਆਦਾਬ, ਨਮਸਤੇ, ਰਾਮ ਰਾਮ ਜੀ। ਸੋ ਸਾਰੇ ਭਰਾਵਾਂ ਦੀ ਡਿਮਾਂਡ ਸੀ ਕਿ ਬਾਈ ਜੀ ਬਲੌਗ ਆ ਜਿਹੜੇ ਤੁਸੀਂ ਦੁਬਾਰੇ ਪਾਇਆ ਕਰੋ, ਹਨਾ, ਤੇ ਸਾਡਾ ਵੀ ਮਨ ਲੱਗਿਆ ਰਹਿੰਦਾ, ਜਿਹੜੇ ਭਰਾ ਘਰੇ ਹੁੰਦੇ ਆ ਬਲੌਗ ਦੇਖਦੇ ਆ। ਤੇ ਬਾਕੀ ਆਪਾਂ ਵੀ ਸੋਚਿਆ ਵੀ ਟਰੱਕਿੰਗ ਲਾਈਫ ਹੈ ਜਿਹੜੀ ਉਹ ਫਿਰ ਤੋਂ ਸ਼ਾਇਦ ਦਿਖਾਈ ਜਾਵੇ ਕਿ ਕੀ ਕੀ ਕੁਛ ਹੁੰਦਾ ਸੜਕਾਂ ਤੇ, ਕਿੱਦਾਂ ਕਿੱਦਾਂ ਅਸੀਂ ਆ ਜਿਹੜਾ ਉਹ ਸਫ਼ਰ ਗੁਜ਼ਾਰਦੇ ਆ। ਸੋ ਅੱਜ ਮੌਸਮ ਹੈ ਜਿਹੜਾ ਬੜਾ ਔਸਮ ਹੈ, ਹਨਾ, ਬਾਰਿਸ਼ ਬੁਰਿਸ਼ ਹੋਈ ਆ। ਤੇ ਇਹ ਆਪਣਾ ਡੌਗੀ, ਪਿਆਰਾ ਸਾ ਨੰਨਾ ਸਾ ਡੌਗੀ ਆ ਜੀ ਜੈਕ। ਚਲੋ ਥੱਲੇ ਉਤਰੋ, ਚਲੋ ਉੱਪਰ ਆ ਜਾਓ ਜੈਕ, ਜੈਕੂ ਆ ਜਾਓ। ਮੈਨੂੰ ਦੀ ਨਿਗਾਹ ਪਤਾ ਨਹੀਂ ਕਿੱਥੇ ਆ। ਹਾਂ, ਸੋ ਆਪਣੀ ਤਿਆਰੀ ਆ ਭਰਾ ਅੱਜ ਸਫ਼ਰਾਂ ਦੇ, ਠੀਕ ਆ ਜੀ। ਸੋ ਦੋ ਤਿੰਨ ਦਿਨ ਹੋ ਗਏ ਵੈਸੇ ਫ੍ਰੀ ਸੀ, ਮੰਦਾ ਠੰਡਾ ਜਿਹਾ ਚੱਲੀ ਜਾਂਦਾ। ਅੱਜ ਦੋ ਤਿੰਨ ਦਿਨ ਬਾਅਦ ਚੱਲੇ ਆ ਗੇੜਾ ਲੈ ਕੇ, ਠੀਕ ਹੈ ਜੀ। ਲੋਡਿੰਗ ਆਪਣੀ ਸਰਸੇ ਤੋਂ ਪੰਜਾਬ ਲਈ ਆ, ਲੋਕਲ ਹੀ ਆ ਲੋਡਿੰਗ। ਸੋ ਅੱਜ ਜਿਹੜਾ ਆਪਣਾ ਖਲਾਸੀ ਆ ਮਿਸਟਰ ਤਾਰੀ ਜੈਤੋ ਵਾਲਾ, ਉਹ ਗਿਆ ਹੋਇਆ ਜੀ ਰਿਸ਼ਤੇਦਾਰੀ 'ਚ, ਉਹਦੀ ਵੇਟ 'ਚ ਬੈਠਾ ਹੁਣ ਸਵੇਰ ਦਾ ਮੈਂ ਤਿਆਰ ਤੁਰ ਹੋ ਕੇ। ਜਦੋਂ ਉਹ ਆਊਗਾ ਫਿਰ ਦੇਖਦੇ ਹਾਂ ਕੀ ਗੱਲਬਾਤ ਆ। ਤੇ ਬਾਕੀ ਇੱਧਰੋਂ ਆਪਾਂ ਨਿਕਲਾਂਗੇ, ਤੇਲ ਤੂਲ ਪਵਾ ਲਵਾਂਗੇ ਉਹਨੂੰ। ਰੋਟੀ ਟਿੱਪਣ 'ਚ ਹੈ? ਯੈਸ। ਸੋ ਰੋਟੀ ਲੈ ਲਈ ਆਪਾਂ ਨੇ ਨਾਲ। ਹਾਂ, ਕੱਪੜੇ ਵੀ ਲੈ ਕੇ ਜਾਊਂਗਾ, ਕੱਪੜਿਆਂ ਬਿਨਾਂ ਕੀ ਬਣਦਾ, ਕੱਪੜੇ ਜ਼ਰੂਰੀ ਹੁੰਦੇ ਆ। ਜੈਕੀ ਓਏ, ਬਾਏ ਬਾਏ। ਹਵਾ ਲੈ ਰਹਾ ਹੈ। ਚੱਲ ਹੈਲੋ ਤਾਂ ਕਰਦੇ ਫਿਰ, ਆ ਫੜਿਓ ਮਾੜਾ ਜਿਹਾ। ਹੈਲੋ ਮਾਈ ਡਾਰਲਿੰਗ।
ਹੈਲੋ ਕਰ ਦੇ, ਹੈਲੋ।
ਹੈਲੋ ਓਏ।
ਹੈਲੋ ਕਰ।
ਛੇ ਕਿਹੜੀ ਗੱਲ ਦੇ ਓਏ? ਹੈਲੋ ਦੇ ਦੇ, ਹੈਲੋ।
ਹੈਲੋ।
ਹੈਲੋ ਕਰਦੇ ਯਾਰ, ਐਂ ਕਾਹਨੂੰ ਕਰਦਾ? ਆ ਜਾ। ਹੇ ਹਾਂਜੀ, ਹਾਂ, ਓਕੇ ਆ ਜੀ। ਸੋ ਮੌਸਮ ਦਾ ਅੱਜ ਬਾਈ ਬਾਹਲਾ ਹੀ ਘੈਂਟ ਗੱਲਬਾਤ ਆ, ਹਨਾ। ਆਪਾਂ ਟਿੱਪਣ ਲੈ ਲਿਆ ਤੇ ਨਾਲ ਇੱਕ ਦੋ ਕੱਪੜੇ ਲੈ ਲਏ। ਸੋ ਮੌਸਮ ਮੌਸਮ ਕਾਰਨ ਬੋਹੜ ਦਾ ਦਰਖਤ ਆ ਤੇ ਸਾਹਮਣੇ ਗੁਰਦੁਆਰਾ ਸ੍ਰੀ ਤੀਰਸਰ ਸਾਹਿਬ। ਬਾਬਾ ਜੀ ਕਿਰਪਾ ਕਰਿਓ ਜੀ ਸਾਰਿਆਂ ਤੇ, ਚੜ੍ਹਦੀ ਕਲਾ 'ਚ ਰੱਖਿਓ। ਸੋ ਆ ਗਈ ਆਪਣੀ ਮੋਟਰ, ਠੀਕ ਆ ਜੀ। ਸੋ ਆਪਣੇ। ਲਓ ਜੀ, ਵਾਹਿਗੁਰੂ ਸਤਨਾਮ। ਸੋ ਕਹਿੰਦਾ ਪਹਿਲਾਂ ਬਾਬੇ ਨੂੰ ਧਿਆਈਏ, ਫਿਰ ਗੇਅਰ ਬਿੱਲੋ ਪਾਈਏ। ਕਿ ਬਾਈ ਸਾਰੇ ਭਰਾ ਤੁਸੀਂ ਮੈਨੂੰ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ ਹਨਾ ਕਿ ਬਾਈ ਜੀ ਆਪਾਂ ਇਹ ਬਲੌਗਿੰਗ ਸਿਸਟਮ ਆ ਜਿਹੜਾ ਜਾਰੀ ਰੱਖੀਏ ਜਾਂ ਫਿਰ ਹਨਾ ਨਹੀਂ, ਕੋਈ ਐਡਾ ਵੀ ਵਧੀਆ ਨਹੀਂ ਲੱਗਦਾ, ਤਾਂ ਤੁਸੀਂ ਆਪਣੀ ਜੋ ਵੀ ਰਾਏ ਆ ਬਾਈ ਮੈਨੂੰ ਕਮੈਂਟ ਦੇ ਵਿੱਚ ਦੇ ਸਕਦੇ ਹੋ। ਸੋ ਵਾਹਿਗੁਰੂ ਸਤਨਾਮ ਸੱਚੇ ਪਾਤਸ਼ਾਹ, ਮੇਰੇ ਮਾਲਕਾ ਤੰਦਰੁਸਤੀਆਂ ਬਖਸ਼ੀ। ਲਓ ਜੀ, ਮੋਟਰ ਦਾ ਮਾਰਤਾ ਸੈਲਫ, ਲੈ ਕੇ ਬਾਬੇ ਦਾ ਨਾਮ। ਲਓ ਵੀ ਮਿੱਤਰੋ, ਤਾਰੀ ਆ ਗਿਆ ਸੀ ਜਿੱਤ ਵਾਲਾ ਤੇ ਆਪਾਂ ਪਾ ਦੇ ਹੁਣ ਚਾਲੇ ਗੱਡੀ ਭਰਨ ਨੂੰ। ਹੁਣ ਤਾਰੀ ਦੀ ਆ ਸਵਈਆਂ ਖਾਣ ਦੀ ਵਾਰੀ ਹਨਾ। ਤਾਰੀ, ਤਾਰੀ ਕਹਿੰਦਾ ਸਵਈਆਂ ਖਾਣ ਦੀ ਕਰ ਲੈ ਤਿਆਰੀ। ਸੋ ਸਵਈਆਂ ਨਹੀਂ, ਸੇਵੀਆਂ, ਆਪਣੇ ਜਿਹੜਾ ਪੰਜਾਬੀ ਚ ਕਹਿੰਦੇ ਆ ਨਾ ਸੇਵੀਆਂ, ਯਾਨੀ ਕਿ ਖੀਰ। ਕੀ ਲੱਭਣ ਡਿਆ ਈ?
ਚਮਚੇ ਨਹੀਂ ਜਾ ਰਿਹਾ ਬਾਈ।
ਮੈਂ ਚਮਚੇ ਨੂੰ ਕੀ, ਹੱਥਾਂ ਨਾਲ ਹੀ ਚੱਕਦੇ ਕੰਮ। ਚਮਚਿਆਂ ਦੀ ਪਰਵਾਹ ਨਾ ਕਰਿਆ ਕਰ, ਚਮਚਿਆਂ ਦੀ ਪਰਵਾਹ ਤਾਂ ਟੈਂਟਾਂ ਵਾਲੇ ਵੀ ਨਹੀਂ ਕਰਦੇ ਵੀ ਛੱਡ ਪਰਾਂ ਚਮਚੇ ਸੀ, ਬਾਕੀ ਭਾਂਡੇ ਪੂਰੇ ਕਰੋ। ਚਮਚਿਆਂ ਦੀ ਕੇਅਰ ਨਹੀਂ ਕਰਨੀ, ਸਾਰੇ ਭਾਂਡੇ ਖੜਾਈ ਜਾਂਦਾ। ਸੋ ਇਹ ਰੱਖਣੇ ਪੈਂਦਾ ਬਾਈ ਯਾਰ ਗੱਡੀ ਦੇ ਵਿੱਚ ਹਨਾ। ਆ ਬਰਾਸੂ ਵਾਲੀ ਸੀਸੀ ਪਈ ਆ, ਉਹ ਡੱਬੇ ਲੱਲਮ ਟੱਲਮ ਤਾਰਾਂ ਬਾਰਾਂ।
ਆਹ ਕੰਮ ਕੰਮ ਵਾਲੀ ਆ।
ਤੇ ਮੌਸਮ ਤੁਸੀਂ ਦੇਖ ਹੀ ਸਕਦੇ ਹੋ ਬਾਈ, ਮੌਸਮ ਔਸਮ ਵਧੀਆ, ਠੰਡੇ ਮੌਸਮ 'ਚ ਨਜ਼ਾਰਾ ਜਿਹਾ ਆ ਜਾਂਦਾ। ਕਹਿੰਦਾ ਆ ਗਈ ਰੋਡਵੇਜ ਦੀ ਲਾਰੀ, ਇਹਨੂੰ ਭੱਜ ਭੱਜ ਪਵੇ ਸਵਾਰੀ, ਪੈਸੇ ਚਾਰ ਬਚਾਉਣ ਦੀ ਮਾਰੀ ਕਾਰ ਉਧਾਰ ਚਲਾਵਾਂਗੇ। ਕਹਿੰਦੀ ਰੋਡਵੇਜ ਤੇ ਜਾਣਾ ਵਾ, ਐਵੇਂ ਖੜ ਕੇ ਜਾਵਾਂਗੇ। ਚਾਹੇ ਕਹਿੰਦੀ ਖੜ ਕੇ ਜਾਣਾ ਪਵੇ, ਪਰ ਜਾਵਾਂਗੇ ਰੋਡਵੇਜ ਤੇ।
ਉਹ ਸੇਵੀਆਂ ਬਾਪੇ ਤਾਂ।
ਔਰ ਤੈਨੂੰ ਆਖੀ ਤਾਂ ਜਾਣਾ ਵੀ ਸੇਵੀਆਂ ਨੇ ਭਾਈ, ਸੇਵੀਆਂ ਨੇ।
ਚਮ ਚਮਚਾ ਦਾ ਭਾਲ, ਚਮਚੇ ਨਾਲ ਮੈਂ ਗੱਲ ਨਹੀਂ ਬਣਨੀ।
ਚਮਚਾ ਇੱਥੇ ਦੇਖ, ਇਹਦੇ ਚ ਰਬੜ ਦੇ ਪਏ ਹੋਣਗੇ ਯਾਰ, ਉਹ ਲੈ ਲੈ।
ਖੀਰ ਪੂਰਾ ਉਹੀ ਬੰਦਾ ਪੀ ਲੈਂਦਾਗਾ।
ਤੂੰ ਪੀ ਲੈ। ਲਓ ਵੀ ਮਿੱਤਰੋ, ਆ ਗਿਆ ਜੀ ਸ਼ਹਿਰ ਝੁਨੀਰ। ਤੇ ਜਿਵੇਂ ਹੀ ਮੈਂ ਚੁਟਕੀ ਮਾਰਿਆ ਕਰੂੰ, ਸ਼ਹਿਰ ਆ ਜਿਹੜਾ ਚੇਂਜ ਹੋ ਜਾਇਆ ਕਰੂ। ਦਿਖਾਊਂ ਤੁਹਾਨੂੰ ਜਾਦੂ ਅੱਜ ਮੈਂ, ਠੀਕ ਆ? ਜੁੜੇ ਰਹੋ ਮੇਰੇ ਨਾਲ। ਤੇ ਲਓ ਜੀ, ਆ ਗਿਆ ਸਰਦੂਲਗੜ੍ਹ ਜੀ, इसको बोलते हैं ਸਰਦੂਲਗੜ੍ਹ।
ਮੁੰਡਿਓ ਪਹੁੰਚ ਗਏ ਆ ਜੀ, ਬਹੁਤ ਲੰਬਾ ਸਫ਼ਰ ਹੈ ਮੇਰੇ ਵੀਰਿਓ। ਸੋ ਬਾਈ ਕਮੈਂਟ ਕਰਕੇ ਜ਼ਰੂਰ ਦੱਸਿਓ ਹਨਾ, ਕਿਉਂਕਿ ਬਹੁਤ ਟਾਈਮ ਬਾਅਦ ਆ ਜਿਹੜਾ ਬਲੌਗ ਸ਼ੁਰੂ ਕੀਤਾ। ਬਣਾ ਲਿਆ ਕਰਾਂ, ਚਾਰ ਰੁਪਏ ਅਰਨਿੰਗ ਹੋ ਜਾਂਦੀ ਆ ਬਾਈ ਜੀ ਹਨਾ। ਹੁਣ ਜਦੋਂ ਪੈਸੇ ਦੇਣ ਲੱਗਦਾ ਉਦੋਂ ਮੈਂ ਚੀਜ਼ਾਂ ਪਾਉਣੀਆਂ ਛੱਡ ਦਿੰਦਾ। ਸੋ ਕੀਪ ਸਪੋਰਟ। ਹਾਂ ਥੱਲੇ ਆ ਜਾ ਥੱਲੇ। ਪਿਆ ਚੰਦੀਰ ਵਿੱਚ ਰੰਗ ਤੇਰਾ ਨੀ ਵਾਲੀ ਪੱਟੀ ਤੇ ਗਿਆ। ਏ ਉਹ ਤੁਹਾਡੀ ਨੂੰ ਚੁਟਕੀ ਨਾਲ ਸ਼ਹਿਰ ਬਦਲਣਾ ਸੀ, ਇਹ ਤਾਂ ਪਹੁੰਚ ਗਿਆ ਆਪਾਂ ਫੈਕਟਰੀ। ਸੋ ਦੱਸਿਓ ਨਾ ਕਿਸੇ ਨੂੰ, ਭੁੱਲ ਗਿਆ ਸੀ ਮੈਂ ਵੀ ਸ਼ਹਿਰ ਦਿਖਾਉਣੇ ਆ। ਠੀਕ ਆ ਜੀ। ਸੋ ਫੈਕਟਰੀ ਦੇ ਵਿੱਚ ਪਹੁੰਚ ਚੁੱਕੇ ਆ, ਕੰਡੇ ਤੇ ਖੜੇ ਆ, ਕੰਡਾ ਕੁੰਡਾ ਕਰਵਾ ਕੇ। ਤੇ ਬਾਰਿਸ਼ ਕਾਰਨ ਤੁਸੀਂ ਹਾਲ ਆ ਦੇਖ ਹੀ ਸਕਦੇ ਹੋ, ਤੇ ਪਰਲੇ ਪਾਸੇ ਵੀ ਦਿਖਾਉਣਾ ਮੈਂ। ਤੇ ਤੁਹਾਨੂੰ ਬਾਰਿਸ਼ ਕਾਰਨ ਜਿਹੜਾ ਹਾਲ ਆ ਉਹ ਬਹੁਤ ਗੰਦਾ। ਤੇ ਬਾਕੀ ਗੱਡੀ ਲੱਗੇ ਹੋਇਆ ਆਪਣੀ ਭਰਨ ਹੁਣ, ਬੱਬਾ ਚੜ੍ਹਦੀ ਕਲਾ 'ਚ ਰੱਖੇ। ਉਹ ਆਉਣ ਸਾਰੀ ਬੰਦੇ ਰੈਡੀ ਸੀਗੇ ਲਾਗੇ ਨਾਲ ਦੀ ਨਾਲ, ਤੇ ਨਹੀਂ ਕੰਮ ਚੱਲੀ ਜਾਂਦਾ ਬਾਈ, ਉਰੇ ਬਣ ਰਹੀ ਹੈ। ਉਹ ਸਾਰੇ ਬੰਦੇ ਲਾਗੇ ਭਰਨ। ਗਰਮੀ ਬਹੁਤ ਆ। ਸੋ ਜਿਹੜਾ ਮੂਹਰਲਾ ਸਟਾਰਟਿੰਗ ਵਾਲਾ ਕਿ ਆਪਾਂ ਜਾ ਰਹੇ ਹਾਂ ਘਰੋਂ ਜੀ ਹਨਾ, ਉਹਦੇ 'ਚ ਬਾਈ ਕੀ ਸਿਸਟਮ ਸੀਗਾ, ਜਿਹੜਾ ਆਪਣਾ ਕੱਲ੍ਹ ਬਰਸਾਤ ਬਹੁਤ ਹੋ ਰਹੀ ਸੀ ਤੇ ਫਿਰ ਜਿਹੜਾ ਆਪਾਂ ਨੂੰ ਜਵਾਬ ਮਿਲ ਗਿਆ ਸੀ ਬਾਈ ਜੀ ਆਇਓ ਨਾ, ਗੱਡੀ ਤੁਹਾਡੀ ਲੋਡ ਨਹੀਂ ਹੋਣੀ। ਸੋ ਫਿਰ ਆਪਾਂ ਨੇ ਗੱਡੀ ਘਰੇ ਹੀ ਜਿਹੜੀ ਖੜੀ ਕਰਤੀ ਸੀ। ਉਹ ਤੋਂ ਬਾਅਦ ਫਿਰ ਅਸੀਂ ਆਏ ਦੁਬਾਰਾ ਅੱਜ। ਲਓ ਵੀ ਮਿੱਤਰੋ, ਗੱਡੀ ਹੋ ਗਈ ਆਪਣੀ ਲੋਡ ਤੇ ਤਰਪਾਲ ਵਗੈਰਾ ਪਾ ਲਈ ਸੀ ਤੇ ਤਾਰੀ ਲੱਗਿਆ ਹੋਇਆ ਸਫਾਈ ਕਰਨ। ਸੋ ਵੀਰ ਮੇਰੇ ਹੁਣ ਚੱਲਾਂਗੇ ਆਪਾਂ ਅੱਗੇ ਨੂੰ। ਹੁਣ ਆਪਾਂ ਨੂੰ ਆ ਵੇਟ ਇਕੱਲੇ ਬਿੱਲਾਂ ਦੀ, ਬਿੱਲ ਮਿਲ ਜਾਣ। ਠੀਕ ਆ ਜੀ। ਸੋ ਤਰਪਾਲਾਂ ਵਗੈਰਾ ਤੁਸੀਂ ਦੇਖ ਸਕਦੇ ਹੋ ਆਪਾਂ ਨੇ ਪਾ ਲਈਆਂ। ਥੋੜ੍ਹਾ ਜਿਹਾ ਹਾਈਟ ਗਈ ਆ ਮਾਲ ਦੀ, ਚਾਰ ਕੁ ਬੋਰੀਆਂ ਪੰਜ ਕੁੱਤੇ ਨੇ। ਸੋ ਠੀਕ ਆ ਜੀ। ਸੋ ਜੁੜੇ ਰਹੋ ਮੇਰੇ ਨਾਲ ਤੇ ਬਲੌਗ ਤੁਹਾਨੂੰ ਕਿਵੇਂ ਦਾ ਲੱਗਿਆ ਬਾਈ ਜ਼ਰੂਰ ਕਮੈਂਟ ਕਰਕੇ ਦੱਸਿਓ ਤੇ ਪੇਜ ਨੂੰ ਕਰ ਲਿਓ ਫੋਲੋ। ਠੀਕ ਆ ਜੀ। ਸੋ YouTube channel ਨੂੰ ਕਰ ਲਿਓ ਸਬਸਕ੍ਰਾਈਬ। ਸੋ ਭਰਾ ਮੇਰਿਓ ਬਾਕੀ ਲਵ you ਆ ਤੁਹਾਡੇ ਨਾਲ, ਤਹਿ ਦਿਲੋਂ ਧੰਨਵਾਦ ਆ ਤੁਹਾਡਾ ਕਿ ਤੁਸੀਂ ਸਪੋਰਟ ਕਰਦੇ ਹੋ। ਬਸ ਹੁਣ ਆਪਾਂ ਇੱਥੋਂ ਹੋ ਜਾਣਾ ਜੀ ਰਵਾਨਾ। ਸੋ ਸਾਰੇ ਹੀ ਭਰਾਵਾਂ ਨੂੰ ਲਵ you, ਆਪਣਾ ਧਿਆਨ ਰੱਖਿਓ। ਮਿਲਦੇ ਹਾਂ ਜੀ ਅਗਲੇ ਬਲੌਗ ਦੇ ਵਿੱਚ।